ਕੰਜ਼ਰਵੇਟਿਵ ਲੀਡਰ ਪੀਅਰ ਪੌਲੀਐਵ ਦੇ ਵੱਲੋਂ ਫੈਡਰਲ ਚੋਣਾਂ ਦੇ ਮੱਦੇਨਜ਼ਰ ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ ਲੱਗੇ ਬੈਨ ਨੂੰ ਹੁਣ ਖਤਮ ਕਰਨ ਦਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਇਸ ਦੀ ਮੁੜ ਵਰਤੋਂ ਵਿੱਚ ਵਾਪਸ ਲਿਆਉਣ ਦੀ ਗੱਲ ਆਖੀ ਜਾ ਰਹੀ ਹੈ। ਪੌਲੀਐਵ ਨੇ ਸ਼ੁੱਕਰਵਾਰ ਨੂੰ ਮੌਂਟਰੀਅਲ ਦੇ ਵਿੱਚ ਆਪਣੇ ਚੋਣ ਪ੍ਰਚਾਰ ਦੇ ਦੌਰਾਨ ਇਹ ਗੱਲਾਂ ਆਖੀਆਂ ਨੇ। ਲਿਬਰਲਸ ਦੀ ਪਲਾਸਟਿਕ ਪਾਬੰਦੀ ਵਾਤਾਵਰਣ ਬਾਰੇ ਨਹੀਂ, ਇਹ ਲਾਗਤ ਅਤੇ ਉਹਨਾਂ ਕਿਹਾ ਕਿ ਨਿਯੰਤਰਣ ਬਾਰੇ ਹੋਵੇਗੀ। ਇਸ ਦੇ ਨਾਲ ਹੀ ਦੱਸ ਦਈਏ ਕਿ ਇਹ ਵਿਗਿਆਨ ਬਾਰੇ ਨਹੀਂ ਹੈ। ਉਹਨਾਂ ਕਿਹਾ ਕਿ ਇਹ ਪ੍ਰਤੀਕਵਾਦ ਬਾਰੇ ਹੈ ਅਤੇ ਗ੍ਰਹਿ ਨੂੰ ਬਚਾਉਣ ਬਾਰੇ ਨਹੀਂ ਹੈ। ਦੱਸ ਦਈਏ ਕਿ ਪੌਲੀਐਵ ਨੇ ਸ਼ੁੱਕਰਵਾਰ ਨੂੰ ਮੌਂਟਰੀਅਲ ਦੇ ਵਿੱਚ ਆਪਣੇ ਚੋਣ ਪ੍ਰਚਾਰ ਦੇ ਦੌਰਾਨ ਇਹ ਗੱਲ ਆਖੀ ਹੈ। ਉਹਨਾਂ ਕਿਹਾ ਕਿ ਲਿਬਰਲਸ ਦੀ ਪਲਾਸਟਿਕ ਪਾਬੰਦੀ ਵਾਤਾਵਰਣ ਬਾਰੇ ਨਹੀਂ ਹੈ, ਬਲਕਿ ਇਹ ਲਾਗਤ ਅਤੇ ਨਿਯੰਤਰਣ ਬਾਰੇ ਹੈ। ਦੋ ਹਜ਼ਾਰ ਬਾਈ ਦੇ ਵਿੱਚ ਲਿਬਰਲ ਸਰਕਾਰ ਨੇ ਐਲਾਨ ਕੀਤਾ ਸੀ ਕਿ ਉਹ ਦੋ ਹਜ਼ਾਰ ਤੀਹ ਤੱਕ ਜ਼ੀਰੋ ਪਲਾਸਟਿਕ ਕੂੜੇ ਦੇ ਟੀਚੇ ਨੂੰ ਪ੍ਰਾਪਤ ਕਰਨ ਦੇ ਯਤਨ ਦੇ ਦੌਰਾਨ ਕੁਝ ਸਿੰਗਲ ਯੂਜ਼ ਪਲਾਸਟਿਕ ਵਸਤੂਆਂ ਤੇ ਪਾਬੰਦੀ ਲਗਾਉਣ ਜਾ ਰਹੀ ਹੈ, ਤਾਂ ਜਿਸ ਨੂੰ ਲੈ ਕੇ ਹੁਣ ਪੀਅਰ ਪੌਲੀਐਵ ਕੰਜ਼ਰਵੇਟਿਵ ਲੀਡਰ ਨੇ ਇਹ ਐਲਾਨ ਕੀਤਾ ਕਿ ਇਸ ਪਾਬੰਦੀ ਨੂੰ ਖਤਮ ਕੀਤਾ ਜਾਵੇਗਾ। ਪਲਾਸਟਿਕ ਸਟਰਾ ਅਤੇ ਡਿਸਪੋਜ਼ੇਬਲ ਗਰੋਸਰੀ ਬੈਗਸ ਨੂੰ ਮੁੜ ਵਰਤੋਂ ਦੇ ਵਿੱਚ ਲਿਆਇਆ ਜਾਵੇਗਾ।